ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕਰਤਾਰਪੁਰ ਵਿੱਚ ਇੱਕ ਜੱਟੂ ਨਾਮ ਦਾ ਸਾਧੂ ਰਹਿੰਦਾ ਸੀ। ਉਹ ਪੰਜ ਧੂਣੀਆਂ ਬਾਲ ਕੇ ਤਪੱਸਿਆ ਕਰਿਆ ਕਰਦਾ ਸੀ। ਇਸ ਕਰਕੇ ਸਾਰੇ ਉਸ ਨੂੰ ਤਪਾ ਜੀ ਆਖ ਕੇ ਬੁਲਾਇਆ ਕਰਦੇ ਸਨ। ਉਸ ਨੂੰ ਤਪ ਕਰਦਿਆਂ ਖਪਦਿਆਂ ਹੋਇਆਂ ਕਈ ਸਾਲ ਗੁਜ਼ਰ ਗਏ, ਪਰ ਉਸ ਦੀ ਆਤਮਾ ਨੂੰ ਸ਼ਾਂਤੀ ਪ੍ਰਾਪਤ ਨਹੀਂ ਹੋਈ। ਕਈ ਸੰਤਾਂ ਭਗਤਾਂ ਨੇ ਉਸ ਨੂੰ ਸਮਝਾਇਆ ਕਿ ਤਪ ਦਾ ਝੰਜਟ ਛੱਡ ਕੇ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ, ਤਾਂ ਕਿ ਤੇਰਾ ਕਲਿਆਣ ਹੋਏ ਤੇ ਤੇਰਾ ਮਨ ਵੀ ਸ਼ਾਂਤ ਹੋ ਜਾਵੇਗਾ। ਪਰ ਉਸ ਸਾਧੂ ਨੇ ਕਿਸੇ ਦੀ ਇੱਕ ਨਾ ਸੁਣੀ ਤੇ ਉਹ ਆਪਣੇ ਹਠ ਉੱਤੇ ਕਾਇਮ ਰਿਹਾ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਸ਼ਿਕਾਰ ਖੇਡਣ ਲਈ ਤੇ ਭੁੱਲੇ ਭਟਕੇ ਪਾਪੀਆਂ ਨੂੰ ਤਾਰਨ ਵਾਸਤੇ ਦਰਿਆ ਬਿਆਸ ਤੋਂ ਪਾਰ ਚਲੇ ਗਏ। ਤਦ ਗੁਰੂ ਜੀ ਨੂੰ ਲੋਕਾਂ ਨੇ ਦੱਸਿਆ ਕਿ ਇੱਥੇ ਜੱਟੂ ਨਾਮ ਦਾ ਇੱਕ ਸਾਧੂ ਤਪ ਕਰਦਾ ਹੈ। ਤਪ ਕਰਦਿਆਂ ਨੂੰ ਕਈ ਸਾਲ ਬੀਤ ਗਏ ਨੇ, ਪਰ ਉਸ ਦਾ ਤਪ ਸੰਪੂਰਨ ਨਹੀਂ ਹੁੰਦਾ। ਉਹ ਖਪੀ ਜਾਂਦਾ ਹੈ ਤੇ ਉਸ ਨੂੰ ਖਪਣ ਤੋਂ ਹਟਾ ਦੇਣਾ ਚਾਹੀਦਾ ਹੈ। ਇੱਕ ਦਿਨ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਉਸ ਤਪੇ ਕੋਲ ਪਹੁੰਚ ਗਏ ਅਤੇ ਪੰਜ ਮਿੰਟਾਂ ਤੱਕ ਉਸ ਨੂੰ ਵੇਖਦੇ ਰਹੇ। ਨੇਤਰਾਂ ਦੀਆਂ ਪ੍ਰੇਮ ਕਿਰਨਾਂ ਸੁੱਟ-ਸੁੱਟ ਕੇ ਉਹਦੇ ਤਪਦੇ ਹਿਰਦੇ ਨੂੰ ਠੰਡਾ ਕਰਦੇ ਰਹੇ। ਤੁਰਨ ਲੱਗਿਆਂ ਗੁਰੂ ਜੀ ਨੇ ਸਿਰਫ ਉਸ ਨੂੰ ਕਿਹਾ ਕਿ ਤਪਿਆ ਕਿਉਂ ਖਪਦਾ ਹੈ, ਵਾਹਿਗੁਰੂ ਕਹੋ। ਬਸ ਇਹ ਬਚਨ ਕਹਿ ਕੇ ਗੁਰੂ ਜੀ ਅੱਗੇ ਚਲੇ ਗਏ। ਇਹ ਸ਼ਬਦ ਸੁਣ ਕੇ ਉਸ ਤਪੇ ਨੇ ਅੱਖਾਂ ਖੋਲ੍ਹ ਕੇ ਵੇਖਿਆ ਤਾਂ ਉਸ ਨੂੰ ਝੋਲਾ ਜਿਹਾ ਪਿਆ ਕਿ ਘੋੜੇ ਵਾਲਾ ਅੱਗੇ ਲੰਘ ਗਿਆ ਹੈ ਤੇ ਉਸ ਦਾ ਮਨ ਬੇਚੈਨ ਹੋ ਉੱਠਿਆ। ਉਹਦੀਆਂ ਧੂਣੀਆਂ ਠੰਡੀਆਂ ਪੈ ਗਈਆਂ। ਉਸ ਵਿੱਚ ਇੰਨੀ ਹਿੰਮਤ ਨਾ ਰਹੀ ਕਿ ਉਹ ਫੂਕ ਮਾਰ ਕੇ ਅੱਗ ਬਾਲੇ, ਲਾਗੇ ਪਈਆਂ ਲੱਕੜਾਂ ਧੂਣੀ ਉੱਤੇ ਰੱਖੇ। ਉਹ ਖੁਦ ਹੈਰਾਨ ਸੀ ਕਿ ਜਾਂਦਾ ਹੋਇਆ ਰਾਹੀ ਉਸ ਦੇ ਹਿਰਦੇ ਵਿੱਚ ਨਵਾਂ ਹੀ ਪ੍ਰੇਮ ਜਾਗਰਤ ਕਰ ਗਿਆ ਹੈ। ਕਿੰਨਾ ਚਿਰ ਬੇਚੈਨ ਰਹਿਣ ਪਿੱਛੋਂ ਉਹ ਉੱਠਿਆ ਤੇ ਛਾਲਾਂ ਮਾਰ ਕੇ ਧੂਣੀਆਂ ਵਾਲੇ ਆਸਣ ਤੋਂ ਬਾਹਰ ਆ ਗਿਆ। ਬਾਹਰ ਆ ਕੇ ਵਾਹਿਗੁਰੂ ਕਹੋ, ਵਾਹਿਗੁਰੂ ਕਹੋ ਮੂੰਹ ਤੋਂ ਰਟਣਾ ਸ਼ੁਰੂ ਕਰ ਦਿੱਤਾ। ਜਿਵੇਂ ਕੋਈ ਪੰਛੀ ਕਿਸੇ ਮਨੁੱਖ ਕੋਲੋਂ ਬਚਨ ਸੁਣ ਕੇ ਉਸੇ ਤਰ੍ਹਾਂ ਹੀ ਆਖੀ ਜਾਂਦਾ ਹੈ, ਤੇ ਵਾਹਿਗੁਰੂ ਕਹੋ ਤੇ ਵਾਹਿਗੁਰੂ ਆਖਦਾ ਹੋਇਆ ਨਾਚ ਕਰਨ ਲੱਗਾ। ਉਹ ਇੰਨਾ ਮਗਨ ਹੋਇਆ ਕਿ ਕਮਲਿਆਂ ਵਾਲਾ ਹਾਲ ਹੋ ਗਿਆ ਉਸਦਾ। ਬੱਚੇ ਤੇ ਬੇਸਮਝ ਉਸਦੇ ਦੁਆਲੇ ਇਕੱਠੇ ਹੋ ਜਾਂਦੇ। ਉਸ ਨੂੰ ਪੱਥਰ ਤੇ ਨਹੀਂ ਮਾਰਦੇ, ਪਰ ਗਾਲ੍ਹਾਂ ਜ਼ਰੂਰ ਕੱਢਦੇ। ਤਪਾ ਖਪਾ ਤਪਾ ਖਪਾ। ਉਹ ਅੱਗੋਂ ਖਿਝ ਕੇ ਨਾ ਬੋਲਦਾ, ਸਗੋਂ ਆਖੀ ਜਾਂਦਾ ਕਿ ਵਾਹਿਗੁਰੂ ਕਹੋ, ਵਾਹਿਗੁਰੂ ਕਹੋ। ਤੇ ਉਸ ਨੂੰ ਖਾਣਾ ਪੀਣਾ ਤੇ ਆਪਣੀ ਸੰਭਾਲ ਦਾ ਵੀ ਖਿਆਲ ਨਹੀਂ ਰਿਹਾ। ਉਹ ਸੱਚਮੁੱਚ ਕਮਲਾ ਹੀ ਹੋ ਗਿਆ ਤੇ ਉਸ ਦੇ ਕੱਪੜੇ ਵੀ ਪਾਟ ਗਏ। ਤਪੇ ਤੋਂ ਮਲੰਗ ਨਾਮ ਪੈ ਗਿਆ। ਸੱਚੇ ਸਤਿਗੁਰੂ ਨੇ ਪ੍ਰੇਮ ਦੀ ਡੋਰ ਨਾਲ ਖਿੱਚਿਆ। ਤਪਾ ਕਮਲਿਆਂ ਵਾਲੇ ਭੇਸ ਵਿੱਚ ਹੀ ਬਿਆਸ ਦਰਿਆ ਪਾਰ ਕਰਕੇ ਸ੍ਰੀ ਅੰਮ੍ਰਿਤਸਰ ਦੀਆਂ ਗਲੀਆਂ ਵਿੱਚ ਪਹੁੰਚ ਗਿਆ।
ਅੰਮ੍ਰਿਤਸਰ ਦੀਆਂ ਗਲੀਆਂ ਬਾਜ਼ਾਰਾਂ ਵਿੱਚ ਚਰਚਾ ਹੋਣ ਲੱਗ ਪਈ ਕਿ ਇੱਥੇ ਇੱਕ ਨਿਰਾਲਾ ਹੀ ਕਮਲਾ ਪਾਗਲ ਆਇਆ ਹੈ, ਜੋ ਵਾਹਿਗੁਰੂ ਕਹੋ ਵਾਹਿਗੁਰੂ ਕਹੋ ਤੋਂ ਬਿਨਾਂ ਕੋਈ ਹੋਰ ਸ਼ਬਦ ਹੀ ਨਹੀਂ ਬੋਲਦਾ। ਜਦੋਂ ਹੌਲੀ-ਹੌਲੀ ਧੰਨ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਾ, ਤਦ ਗੁਰੂ ਜੀ ਨੇ ਸੇਵਾਦਾਰਾਂ ਨੂੰ ਹੁਕਮ ਦਿੱਤਾ ਕਿ ਉਸ ਤਪੇ ਨੂੰ ਦੀਵਾਨ ਵਿੱਚ ਲੈ ਕੇ ਆਓ। ਉਹ ਗੁਰਮੁਖ ਹੈ, ਵਾਹਿਗੁਰੂ ਸਿਮਰਨ ਕਰਦਾ ਹੈ, ਉਸ ਦਾ ਹਿਰਦਾ ਪਵਿੱਤਰ ਹੈ। ਤਦ ਸੇਵਾਦਾਰ ਸਿੱਖ ਨੱਸ ਭੱਜ ਕੇ ਬਾਜ਼ਾਰਾਂ ਵਿੱਚੋਂ ਲੱਭ ਕੇ ਭਾਈ ਤਪੇ ਨੂੰ ਗੁਰੂ ਜੀ ਦੀ ਹਜ਼ੂਰੀ ਵਿੱਚ ਲੈ ਕੇ ਆਏ। ਗੁਰੂ ਜੀ ਨੇ ਤਪੇ ਦੇ ਸਿਰ ਉੱਤੇ ਹੱਥ ਰੱਖਿਆ। ਹੱਥ ਰੱਖਣ ਦੀ ਦੇਰੀ ਹੀ ਸੀ ਕਿ ਤਪੇ ਦੇ ਕਪਾਟ ਖੁੱਲ੍ਹ ਗਏ। ਉਸ ਦਾ ਪਾਗਲਪਨ ਦੂਰ ਹੋ ਗਿਆ। ਉਸ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਆਖਿਆ ਕਿ ਤਪੇ ਖਪੇ ਨੂੰ ਸ਼ਾਂਤ ਕਰਕੇ ਸਿੱਧੇ ਰਾਹ ਤੇ ਪਾਇਆ ਹੈ। ਮਿਹਰਾਂ ਦੇ ਦਾਤਿਆ, ਦੁਖੀਆਂ ਦੇ ਦੁੱਖ ਦੂਰ ਕਰਨ ਵਾਲੇ ਹੋ, ਆਪਣੀ ਕਿਰਪਾ ਮੇਰੇ ਤੇ ਬਖਸ਼ੋ। ਬਾਕੀ ਦੀ ਜ਼ਿੰਦਗੀ ਤਪੇ ਨੇ ਸੇਵਾ ਤੇ ਸਿਮਰਨ ਕਰਦਿਆਂ ਗੁਜ਼ਾਰੀ। ਚੰਗੇ ਭਗਤਾਂ ਤੇ ਸੇਵਕਾਂ ਵਿੱਚ ਇਸ ਦਾ ਨਾਮ ਗਿਣਿਆ ਜਾਂਦਾ ਹੈ। ਸਤਿਨਾਮ ਸ੍ਰੀ ਵਾਹਿਗੁਰੂ।